ਜਦੋਂ ਵੀ ਮੈਨੂੰ ਬਾਦਲ ਸਾਹਿਬ ਮਿਲੇ ਜੀ, ਉਹਨਾਂ ਨੇ ਮੈਨੂੰ ਫੀਲ ਨਹੀਂ ਹੋਣ ਦਿੱਤਾ ਵੀ ਮੇਰੇ ਮਾਂ ਪਿਓ ਇਸ ਦੁਨੀਆ ਤੋਂ ਹੈ ਨਹੀਂ ਜੀ। ਖੇਡ ਕੇ ਆਇਆ ਜੀ, ਸਟੇਟ ਲੈਵਲ 'ਤੇ ਗਿਆ ਜੀ, ਜਦੋਂ ਮੇਰਾ ਮੈਡਲ ਆਇਆ ਜੀ ਅਤੇ ਉਹਨਾਂ ਨੇ ਮੈਨੂੰ ਪੁੱਛ ਵਧਾਈ ਦਿੱਤੀ, ਇੱਥੇ ਆ ਕੇ ਮਿਲੇ ਜੀ। ਮੈਨੂੰ ਕਹਿੰਦੇ ਵੀ ਹੋਰ ਮਿਹਨਤ ਮਤਲਬ ਕਰੋ ਅਤੇ ਨੈਸ਼ਨਲ ਲੈਵਲ 'ਤੇ ਆਪਾਂ ਮੈਡਲ ਲੈਣਾ ਜੀ। ਮੈਂ ਜਦੋਂ ਨੈਸ਼ਨਲ ਗਿਆ ਜੀ ਤਾਂ ਉਹਨਾਂ ਨੇ ਮੈਨੂੰ ਖੁਦ ਕੋਠੀ 'ਚ ਬੁਲਾ ਕੇ ਜੀ ਮੈਨੂੰ ਗਿਫਟ ਦਿੱਤਾ ਜੀ ਅਤੇ ਉਹ ਰੈਸਲਿੰਗ ਸ਼ੂਜ਼ ਸੀਗੇ ਜੀ, ਉਹ ਫੋਰਨ ਤੋਂ ਮੰਗਵਾ ਕੇ ਉਹਨਾਂ ਨੇ ਮੈਨੂੰ ਦਿੱਤੇ ਜੀ। ਜਦੋਂ ਵੀ ਮੈਂ ਇੱਥੇ ਮਤਲਬ ਆਉਂਦਾ ਜੀ ਜਾਂ ਬਾਦਲ ਸਾਹਿਬ ਮਿਲਣ ਆਉਂਦੇ ਜਾਂ ਕੋਠੀ 'ਤੇ ਬੁਲਾਉਂਦੇ ਜੀ, ਮੈਨੂੰ ਦੂਰੋਂ ਉਹਨਾਂ ਨੇ ਭਲਵਾਨ ਕਹਿ ਕੇ ਬੁਲਾਉਣਾ ਜੀ ਵੀ ਭਲਵਾਨ ਆ ਗਿਆ ਮੇਰਾ ਜੀ। ਅਤੇ ਜਦੋਂ ਵੀ ਕੋਈ ਵੀ ਸਿਕਿਉਰਿਟੀ ਖੜ੍ਹੀ ਹੁੰਦੀ ਸੀ ਜਾਂ ਕੋਈ ਵੀ ਉਹਨਾਂ ਦੀ ਪਰਸਨਲ ਮੀਟਿੰਗ ਵੀ ਹੁੰਦੀ ਸੀ, ਉਹਨਾਂ ਨੇ ਮੀਟਿੰਗ ਕੈਂਸਲ ਕਰ ਦੇਣੀ ਸੀ। ਵਧੀਆ ਮਿਲਦੇ ਸੀਗੇ ਜੀ। ਵੀ ਖੁਰਾਕ ਦਾ ਮੇਰਾ ਪੂਰਾ ਧਿਆਨ ਰੱਖਣਾ ਜੀ, ਬਦਾਮ, ਫਿਰ ਸਪਲੀਮੈਂਟ ਜੀ, ਫੋਰਨ ਤੋਂ ਅਮੈਰੀਕਾ ਤੋਂ ਸਪਲੀਮੈਂਟ ਮੰਗਵਾ ਕੇ ਦਿੱਤੇ ਜੀ, ਪ੍ਰੋਟੀਨ ਜੀ। ਉਸ ਤੋਂ ਬਾਅਦ ਜੀ ਫਾਰਮ ਦੇ ਵਿੱਚੋਂ ਜੀ ਆਪਣੇ ਘਿਓ ਮੈਨੂੰ ਭੇਜਣਾ ਜੀ, ਦੁੱਧ ਭੇਜਣਾ ਜੀ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹਰਾਂ ਦੇ ਬਰਸੀ ਸਮਾਗਮ ਮੌਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਪਹੁੰਚੇ, ਸੂਬੇ ਭਰ ਤੋਂ ਆਮ ਲੋਕ ਪਹੁੰਚੇ, ਸਰਦਾਰ ਬਾਦਲ ਪ੍ਰਤੀ ਆਪਣੇ ਮੋਹ ਪਿਆਰ ਦਾ ਪ੍ਰਗਟਾਵਾ ਕੀਤਾ, ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਕੀਤਾ, ਉਹਨਾਂ ਦੀ ਵਿਲੱਖਣ ਸ਼ਖਸੀਅਤ ਦੀ ਗੱਲਬਾਤ ਕੀਤੀ। ਤੋਂ ਇਸ ਦੌਰਾਨ ਸਾਡੀ ਮੁਲਾਕਾਤ ਹੋਈ ਹੈ ਇੱਕ ਇੱਕੀ ਸਾਲਾ ਨੌਜਵਾਨ ਜਗਸੀਰ ਸਿੰਘ ਦੇ ਨਾਲ, ਜੋ ਮਰਹੂਮ ਸਰਦਾਰ ਬਾਦਲ ਵੱਲੋਂ ਪਿੰਡ ਬਾਦਲ ਦੇ ਵਿੱਚ ਚਲਾਏ ਜਾ ਰਹੇ ਬਿਰਧ ਆਸ਼ਰਮ ਘਰ ਦੇ ਵਿੱਚ ਸਾਨੂੰ ਮਿਲਿਆ। ਇਸ ਬੱਚੇ ਦੀ ਜਿਹੜੀ ਦਾਸਤਾਨ ਹੈ, ਉਹ ਆਪਣੇ ਆਪ ਵਿੱਚ ਸਰਦਾਰ ਬਾਦਲ ਦੀ ਵਿਲੱਖਣ ਸ਼ਖਸੀਅਤ ਦਾ ਇੱਕ ਬੜਾ ਖੂਬਸੂਰਤ ਪੱਖ ਜਿਹੜਾ ਦਰਸਾਉਂਦੀ ਹੈ। ਜ਼ਰੂਰ ਗੱਲਬਾਤ ਕਰਾਂਗੇ ਤੇ ਉਹ ਸਾਰੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਾਂਗੇ। ਜਗਸੀਰ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਮੈਂ ਮਿਰਜ਼ਾਨਾ ਪਿੰਡ ਹੈ ਜੀ ਮੇਰਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਤੋਂ ਦਾ ਰਹਿਣ ਵਾਲਾ ਸੀ। ਅਤੇ ਜੀ ਮੈਂ ਇੱਥੇ ਉੱਨੀ ਕੁ ਸਾਲ ਹੋ ਗਏ ਮੈਨੂੰ ਆਏ ਨੂੰ ਜੀ। ਅਤੇ ਮੈਂ ਮੈਨੂੰ ਸੁਰਤ ਵੀ ਨਹੀਂ ਸੰਭਾਲੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮਿਲੇ ਅਤੇ ਉਹਨਾਂ ਨੇ ਮੈਨੂੰ ਜਦੋਂ ਸੁਰਤ ਸੰਭਾਲੀ, ਬਾਅਦ 'ਚੋਂ ਪਤਾ ਲੱਗਿਆ ਮੈਨੂੰ ਮੇਰੇ ਮਾਤਾ ਪਿਤਾ ਇਸ ਦੁਨੀਆ 'ਤੇ ਹੈ ਨਹੀਂ। ਅਤੇ ਉਹਨਾਂ ਦੇ ਮਤਲਬ ਮੈਨੂੰ ਕਦੇ ਫ ਫੀਲ ਨਹੀਂ ਹੁੰਦਾ।
ਇੱਥੇ ਕਦੋਂ ਕਿਵੇਂ ਪਹੁੰਚੇ ਨਾ ਇਹ?
ਇੱਥੇ ਮੈਨੂੰ ਦਾਦਾ ਦਾਦੀ ਲੈ ਕੇ ਆਏ ਜੀ, ਸ਼ੁਰੂ ਤੋਂ ਵਿੱਚ ਦਾਦਾ ਦਾਦੀ ਵੀ ਨਾਲ ਰਹੇ ਜੀ। ਅਤੇ ਫਿਰ
ਕਿੰਨੀ ਉਮਰ ਸੀ ਜਦੋਂ ਤੁਹਾਨੂੰ ਤੁਹਾਡੇ ਦਾਦਾ ਦੀ ਇੱਥੇ ਲੈ ਕੇ ਆਏ? ਉਹ ਵੀ ਇੱਥੇ ਰਹੇ ਦਾਦਾ ਦੀ ਵੀ?
ਹਾਂਜੀ, ਮੈਂ ਸੱਤ ਕੁ ਮਹੀਨਿਆਂ ਦਾ ਸੀਗਾ ਜੀ ਜਦੋਂ ਇੱਥੇ ਆ ਗਿਆ ਸੀ। ਫਿਰ ਮੈਨੂੰ ਕੁਛ ਵੀ ਮਤਲਬ ਸੁਰਤ ਹੈ ਨਹੀਂ ਸੀਗੀ। ਉਸ ਤੋਂ ਬਾਅਦ ਜਦੋਂ ਵੀ ਮੈਨੂੰ ਬਾਦਲ ਸਾਹਿਬ ਮਿਲੇ ਜੀ, ਉਹਨਾਂ ਨੇ ਮੈਨੂੰ ਆਪਦੇ ਮਾਂ ਮਾਂ ਪਿਓ ਦਾ ਰੋਲ ਇੱਕ ਅਦਾ ਕੀਤਾ ਜੀ ਅਤੇ ਮੈਨੂੰ ਫੀਲ ਨਹੀਂ ਹੋਣ ਦਿੱਤਾ ਵੀ ਮੇਰੇ ਮਾਂ ਪਿਓ ਇਸ ਦੁਨੀਆ ਤੋਂ ਹੈ ਨਹੀਂ ਜੀ। ਅਤੇ
ਯਾਨੀ ਬਚਪਨ ਵੀ ਇੱਥੇ ਬੀਤਿਆ, ਪੜ੍ਹਾਈ ਵੀ ਇੱਥੇ ਕੀਤੀ। ਕੀ ਕਰ ਰਹੇ ਹੋ ਹੁਣ ਤੁਸੀਂ?
ਹਾਂਜੀ, ਮੈਂ ਹੁਣ ਬੀ ਪੀ ਐਸ ਕਰ ਰਿਹਾ ਜੀ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ ਵਿੱਚ ਜੀ। ਨਾਲ ਨਾਲ ਰੈਸਲਿੰਗ ਗੇਮ ਵੀ ਕਰ ਰਿਹਾ ਜੀ। ਉਹਨਾਂ ਦਾ ਸੁਪਨਾ ਸੀਗਾ ਜੀ ਵੀ ਮੈਂ ਵਧੀਆ ਭਲਵਾਨ ਬਣਾ ਜੀ। ਉਹਨਾਂ ਨੇ ਮੇਰੇ ਡਾਈਟ ਦਾ ਖਰਚਾ ਜੀ ਸਾਰਾ ਪ੍ਰੋਵਾਈਡ ਕਰਨਾ ਜੀ ਅਤੇ ਸਕੂਲ ਦੇ ਕਾਲਜ ਦਾ ਫੀਸ ਸਾਰੀ ਮੇਰੀ ਉਹੀ ਪੇ ਕਰਦੇ ਸੀ।
ਤੁਹਾਡੀ ਫਿਰ ਮੁਲਾਕਾਤ ਵੀ ਅਕਸਰ ਹੁੰਦੀ ਹੋਣੀ ਹੈ ਸਰਦਾਰ ਬਾਦਲ ਹਰਾਂ ਦੇ ਨਾਲ, ਕੀ ਗੱਲਬਾਤ ਹੁੰਦੀ ਸੀ ਬਾਦਲ ਸਾਹਿਬ ਜੋ ਤੁਹਾਨੂੰ ਮਿਲਦੇ ਸੀ?
ਹਾਂਜੀ, ਜਦੋਂ ਮਤਲਬ ਮੈਂ ਖੇਡ ਕੇ ਆਇਆ ਜੀ, ਸਟੇਟ ਲੈਵਲ 'ਤੇ ਗਿਆ ਜੀ, ਜਦੋਂ ਮੇਰਾ ਮੈਡਲ ਆਇਆ ਜੀ ਅਤੇ ਉਹਨਾਂ ਨੇ ਮੈਨੂੰ ਪੁੱਛ ਵਧਾਈ ਦਿੱਤੀ, ਇੱਥੇ ਆ ਕੇ ਮਿਲੇ ਜੀ। ਮੈਨੂੰ ਕਹਿੰਦੇ ਵੀ ਹੋਰ ਮਿਹਨਤ ਮਤਲਬ ਕਰੋ ਅਤੇ ਨੈਸ਼ਨਲ ਲੈਵਲ 'ਤੇ ਆਪਾਂ ਮੈਡਲ ਲੈਣਾ ਜੀ। ਅਤੇ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਵੀ ਪੈਸੇ ਦੀ ਪਰਵਾਹ ਨਹੀਂ ਕਰਨੀ ਤੂੰ ਅਤੇ ਆਪਣਾ ਵਧੀਆ ਗੇਮ ਦੇ ਵਿੱਚ ਹੰਡਰਡ ਪਰਸੈਂਟ ਦੇਣਾ ਜੀ। ਫਿਰ ਉਸ ਤੋਂ ਬਾਅਦ ਮੈਂ ਜਦੋਂ ਨੈਸ਼ਨਲ ਗਿਆ ਜੀ ਤਾਂ ਉਹਨਾਂ ਨੇ ਮੈਨੂੰ ਖੁਦ ਕੋਠੀ 'ਚ ਬੁਲਾ ਕੇ ਜੀ ਮੈਨੂੰ ਗਿਫਟ ਦਿੱਤਾ ਜੀ ਅਤੇ ਉਹ ਰੈਸਲਿੰਗ ਸ਼ੂਜ਼ ਸੀਗੇ ਜੀ, ਉਹ ਫੋਰਨ ਤੋਂ ਮੰਗਵਾ ਕੇ ਉਹਨਾਂ ਨੇ ਮੈਨੂੰ ਦਿੱਤੇ ਜੀ। ਅਤੇ ਜਿਸ ਦਿਨ ਮੈਨੂੰ ਪਤਾ ਲੱਗਿਆ ਵੀ ਇਸ ਦੁਨੀਆ ਤੋਂ ਮਤਲਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਮਤਲਬ ਮੇਰੇ ਪਿਤਾ ਜੀ ਮਤਲਬ ਨਹੀਂ ਰਹੇ ਜੀ, ਉਸ ਦਿਨ ਮੈਂ ਮੇਰੇ ਲਈ ਬਹੁਤ ਔਖੀ ਘੜੀ ਸੀਗੀ ਅਤੇ ਮੈਂ ਬਹੁਤ ਮਤਲਬ ਵੀ ਪਤਾ ਨਹੀਂ ਲੱਗ ਰਿਹਾ ਸੀ ਵੀ ਮੈਂ ਇਸ ਦੁਨੀਆ ਨੂੰ ਵੀ ਹੁਣ ਮੈਂ ਕਿੱਧਰ ਨੂੰ ਰਾਹ ਵੀ ਆਪਦਾ ਕਿਹਨੂੰ ਮਾਂ ਪਿਓ ਕਹੂੰਗਾ ਜੀ। ਫਿਰ ਮੈਨੂੰ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਮੈਨੂੰ ਮਿਲਣ ਆਏ, ਇਕੱਲੇ ਨੂੰ ਬੈਠ ਕੇ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਜੀ। ਅਤੇ ਉਹਨਾਂ ਨੇ ਮੈਨੂੰ ਹੌਸਲਾ ਦਿੰਦੇ ਹੋਏ ਕਿਹਾ ਵੀ ਜੋ ਵੀ ਬਾਦਲ ਸਾਹਿਬ ਦਾ ਜਿਵੇਂ ਮਤਲਬ ਸੁਪਨਾ ਸੀ ਮੇਰੇ ਵਿੱਚ, ਉਹਨਾਂ ਨੇ ਦੇਖਿਆ ਵੀ ਮੈਂ ਵਧੀਆ ਖਿਡਾਰੀ ਬਣਾ ਅਤੇ ਉਸ ਦੇ ਮਤਲਬ ਪੂਰਨੇ ਦੇ ਉੱਤੇ ਵੀ ਮੈਨੂੰ ਚੱਲਣ ਦੀ ਮਤਲਬ ਆਗਿਆ ਮਤਲਬ ਦਿੱਤੀ ਵੀ ਪੂਰੀ ਹੋਰ ਮਿਹਨਤ ਕਰ, ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਤਲਬ ਸਿੱਖੀ ਸਰੂਪ ਦੇ ਵਿੱਚ ਮੈਨੂੰ ਕੇਸ ਧਾਰਨ ਲਈ ਕਰਨ ਲਈ ਕਿਹਾ ਜੀ। ਮੈਂ ਫਿਰ ਕੇਸ ਮਤਲਬ ਸ਼ੁਰੂ ਕੀਤੇ ਜੀ, ਵਧਾਏ। ਉਸ ਤੋਂ ਬਾਅਦ ਮੈਨੂੰ ਦਸਤਾਰ ਬੰਨ੍ਹ ਕੇ ਮਤਲਬ ਕਿਹਾ ਵੀ ਸਿੱਖੀ ਸਰੂਪ ਦੇ ਵਿੱਚ।
ਅੱਛਾ, ਦਸਤਾਰ ਤੁਹਾਡੇ ਕਿਹਦੇ ਕਹਿਣ ਤੇ ਤੁਸੀਂ ਸ਼ੁਰੂ ਕੀਤੀ ਹੈ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮਤਲਬ ਮੈਨੂੰ ਕੇਸ ਉਹਨਾਂ ਨੇ ਕਿਹਾ ਵੀ ਵਧਾਉਣੇ ਵੀ ਸਿੱਖੀ ਸਰੂਪ ਦੇ ਵਿੱਚ ਵੀ ਮਤਲਬ ਭਲਵਾਨ ਮਤਲਬ ਭਲਵਾਨੀ ਕਰਨੀ ਹੈ ਸਿੱਖੀ ਸਰੂਪ ਦੇ ਵਿੱਚ ਮਤਲਬ ਰਹਿ ਕੇ ਜੀ। ਅਤੇ ਸਿੱਖੀ ਸਰੂਪ ਦੇ ਵਿੱਚ ਉਹਨਾਂ ਮੇਰੇ ਆਉਣ ਦਾ ਮਕਸਦ ਹੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਵੀ ਸੀਗਾ ਜੀ ਵੀ ਮੇਰਾ ਮਤਲਬ ਪੁੱਤ ਮਤਲਬ ਸਰਦਾਰ ਬਣ ਕੇ ਮਤਲਬ ਗੇਮ ਕਰੇ ਜੀ, ਵੀ ਇੱਕ ਵੱਖਰੀ ਪਹਿਚਾਣ ਬਣਾ ਸਕੇ ਜੀ, ਵੀ ਉਹਨਾਂ ਦਾ ਮਤਲਬ ਨਾਮ ਹੈ ਸਿੱਖੀ ਸਰੂਪ ਦੇ ਵਿੱਚ ਮਤਲਬ ਨਾਮ ਰੋਸ਼ਨ ਕਰ ਸਕੇ ਜੀ।
ਮਤਲਬ ਸਿੱਖੀ ਸਰੂਪ ਦੇ ਵਿੱਚ ਭਲਵਾਨੀ ਕਰਨੀ ਹੈ ਇਹ ਕਿਉਂਕਿ ਬਾਦਲ ਸਾਹਿਬ ਦਾ ਸੁਪਨਾ ਸੀ।
ਹਾਂਜੀ, ਮੈਂ ਸਿੱਖੀ ਸਰੂਪ ਦੇ ਵਿੱਚ ਮਤਲਬ ਭਲਵਾਨੀ ਕਰਨੀ ਹੈ ਜੀ ਅਤੇ ਉਹਨਾਂ ਦਾ ਸੁਪਨਾ ਸੀਗਾ ਵੀ ਮੈਂ ਉਹਨਾਂ ਦੇ ਸੁਪਨੇ ਨੂੰ ਮੈਂ ਪੂਰਾ ਜ਼ਰੂਰ ਕਰੂੰਗਾ ਜੀ ਦਿਨ।
ਅੱਛਾ ਜਗਸੀਰ, ਇਹ ਦੱਸੋ ਵੀ ਤੁਹਾਡੀ ਮੁਲਾਕਾਤ ਅਕਸਰ ਹੀ ਹੁੰਦੀ ਰਹਿੰਦੀ ਹੈ ਬਾਦਲ ਸਾਹਿਬ ਨਾਲ, ਹੁੰਦੀ ਰਹਿੰਦੀ ਹੋਣੀ ਸੀ ਹਨਾ, ਤੇ ਕੀ ਕਹਿ ਕੇ ਬੁਲਾਉਂਦੇ ਸੀ, ਕੀ ਗੱਲਬਾਤ ਕਰਦੇ ਸੀ ਤੁਹਾਡੇ ਨਾਲ?
ਹਾਂਜੀ, ਜਦੋਂ ਵੀ ਮੈਂ ਇੱਥੇ ਮਤਲਬ ਆਉਂਦਾ ਜੀ ਜਾਂ ਬਾਦਲ ਸਾਹਿਬ ਮਿਲਣ ਆਉਂਦੇ ਜਾਂ ਕੋਠੀ 'ਤੇ ਬੁਲਾਉਂਦੇ ਜੀ, ਮੈਨੂੰ ਦੂਰੋਂ ਉਹਨਾਂ ਨੇ ਭਲਵਾਨ ਕਹਿ ਕੇ ਬੁਲਾਉਣਾ ਜੀ ਵੀ ਭਲਵਾਨ ਆ ਗਿਆ ਮੇਰਾ ਜੀ। ਅਤੇ ਜਦੋਂ ਵੀ ਕੋਈ ਵੀ ਸਿਕਿਉਰਿਟੀ ਖੜ੍ਹੀ ਹੁੰਦੀ ਸੀ ਜਾਂ ਕੋਈ ਵੀ ਉਹਨਾਂ ਦੀ ਪਰਸਨਲ ਮੀਟਿੰਗ ਵੀ ਹੁੰਦੀ ਸੀ, ਉਹਨਾਂ ਨੇ ਮੀਟਿੰਗ ਕੈਂਸਲ ਕਰ ਦੇਣੀ ਸੀ। ਵਧੀਆ ਮਿਲਦੇ ਸੀਗੇ ਜੀ। ਵੀ ਖੁਰਾਕ ਦਾ ਮੇਰਾ ਪੂਰਾ ਧਿਆਨ ਰੱਖਣਾ ਜੀ, ਬਦਾਮ, ਫਿਰ ਸਪਲੀਮੈਂਟ ਜੀ, ਫੋਰਨ ਤੋਂ ਅਮੈਰੀਕਾ ਤੋਂ ਸਪਲੀਮੈਂਟ ਮੰਗਵਾ ਕੇ ਦਿੱਤੇ ਜੀ, ਪ੍ਰੋਟੀਨ ਜੀ। ਉਸ ਤੋਂ ਬਾਅਦ ਜੀ ਫਾਰਮ ਦੇ ਵਿੱਚੋਂ ਜੀ ਆਪਣੇ ਘਿਓ ਮੈਨੂੰ ਭੇਜਣਾ ਜੀ, ਦੁੱਧ ਭੇਜਣਾ ਜੀ। ਫਾਰਮ ਦੇ ਵਿੱਚ ਮਤਲਬ ਪੂਰਾ ਵਧੀਆ ਦੇਸੀ ਖੁਰਾਕ ਮੈਨੂੰ ਕਹਿੰਦੇ ਸੀ ਵੀ ਸਿੱਖੀ ਸਰੂਪ ਦੇ ਵਿੱਚ ਤੂੰ ਭਲਵਾਨੀ ਨੂੰ ਮਤਲਬ ਅੱਗੇ ਲੈ ਕੇ ਜਾਣਾ ਜੀ। ਅਤੇ ਉਸ 'ਤੇ ਮੈਂ ਪੂਰਾ ਮਤਲਬ।
ਤੇ ਬਾਦਲ ਸਾਹਿਬ ਦਾ ਸੀਗਾ ਸੋਚ ਸੀਗੀ, ਉਹਨਾਂ ਦੀ ਇੱਛਾ ਸੀ ਵੀ ਤੁਸੀਂ ਸਿੱਖੀ ਸਰੂਪ 'ਚ ਭਲਵਾਨੀ ਕਰੋ।
ਹਾਂਜੀ, ਉਹਨਾਂ ਦੀ ਸਿੱਖੀ ਸਰੂਪ ਦੇ ਵਿੱਚ ਮਤਲਬ ਕਹਿ ਰਹੇ ਸੀ ਵੀ ਭਲਵਾਨੀ ਕਰਨੀ ਹੈ ਅਤੇ ਆਪਾਂ ਇੰਟਰਨੈਸ਼ਨਲ ਪੱਧਰ 'ਤੇ ਮਤਲਬ ਵਧੀਆ ਨਾਮ ਨਾ ਖੱਟਣਾ ਜੀ। ਅਤੇ ਇਸ ਦੇ ਨਾਲ ਹੀ ਵੀ ਚਲੋ ਉਹਨਾਂ ਮੇਰਾ ਮਤਲਬ ਸੁਪਨਾ ਦੇਖ ਮਤਲਬ ਉਹਨਾਂ ਨੇ ਸੁਪਨਾ ਦੇਖਿਆ ਸੀ, ਉਹਨਾਂ ਨੂੰ ਮੈਂ ਮਤਲਬ ਕਰਕੇ ਨਹੀਂ ਦਿਖਾ ਪਾਇਆ ਵੀ ਉਸ ਦੁਨੀਆ ਤੋਂ ਜਦੋਂ ਚਲੇ ਗਏ ਮੈਨੂੰ ਬਹੁਤ ਮਤਲਬ ਦੁੱਖ ਹੋਇਆ ਸੀ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਨੂੰ ਹੌਸਲਾ ਦਿੱਤਾ ਜੀ ਵੀ ਮੈਂ ਉਹਨਾਂ ਦੇ ਵਿੱਚ ਉਹਨਾਂ ਦਾ ਰੂਪ ਦੇਖ ਕੇ ਜੀ ਵੀ ਮੈਂ ਪੂਰੀ ਕੋਸ਼ਿਸ਼ ਕਰਾਂ ਦਿਨ ਰਾਤ ਮਿਹਨਤ ਲਾ ਕੇ।
ਅੱਛਾ, ਤੁਹਾਡੇ ਕੀ ਮਹਿਸੂਸ ਕਰਦੇ ਹੋ, ਬਾਦਲ ਸਾਹਿਬ ਨੂੰ ਯਾਦ ਕਿੰਨਾ ਕਰਦੇ ਹੋ, ਪਹਿਲਾਂ ਇਹ ਦੱਸੋ।
ਯਾਦ ਹੀ ਵੀ ਮੈਂ ਆਪਦੇ ਲਫ਼ਜ਼ਾਂ ਨਾਲ ਬਿਆਨ ਨਹੀਂ ਕਰ ਸਕਦਾ ਜੀ ਵੀ ਵੀ ਇੱਕ ਮੇਰੇ ਦਿਲ ਦੇ ਵਿੱਚ ਉਹਨਾਂ ਦੀ ਮਤਲਬ ਰੂਹ, ਮਤਲਬ ਹਮੇਸ਼ਾ ਮੈਂ ਉਹਨਾਂ ਨੂੰ ਜਦੋਂ ਕੋਈ ਵੀ ਮਹਿਸੂਸ ਕਰਦਾ, ਜਦੋਂ ਵੀ ਮੈਂ ਕੋਈ ਕੰਪੀਟੀਸ਼ਨ ਲੜਨ ਜਾਣਾ ਜੀ, ਵੀ ਮੈਂ ਉਹਨਾਂ ਨੂੰ ਮਤਲਬ ਦੇਖ ਕੇ ਮਤਲਬ ਕੰਪੀਟੀਸ਼ਨ ਲੜਦਾ ਵੀ ਵੀ ਮੇਰੇ ਇੰਨੀ ਸਪੋਰਟ ਕਰ ਰਹੇ ਆ।
ਮਹਿਸੂਸ ਕਰਦੇ ਹੋ ਆਪ
ਮਤਲਬ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਰ ਰਹੇ ਆ, ਉਵੇਂ ਡਾਈਟ ਮੇਰੀ ਚੱਲ ਰਹੀ ਹੈ ਜੀ, ਉਵੇਂ ਸਾਰਾ ਮਤਲਬ ਸਪਲੀਮੈਂਟ ਵੀ। ਹੁਣ ਮੈਂ ਉਹਨਾਂ ਦੇ ਵਿੱਚ ਉਹਨਾਂ ਨੂੰ ਦੇਖ ਕੇ ਮਤਲਬ ਇੰਟਰਨੈਸ਼ਨਲ ਲੈਵਲ 'ਤੇ ਮਤਲਬ ਚੰਗਾ ਖਿਡਾਰੀ ਸਿੱਖੀ ਸਰੂਪ ਦੇ ਵਿੱਚ ਬਣਨਾ ਚਾਹੁੰਦਾ ਜੀ, ਵੀ ਉਹਨਾਂ ਦਾ ਮਤਲਬ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦਾ ਵੀ ਮੈਂ ਵਧੀਆ ਪਲੇਅਰ ਬਣ ਕੇ।
ਬਿਲਕੁਲ ਇਹੀ ਸੱਚੀ ਸ਼ਰਧਾਂਜਲੀ ਹੋਊ ਇਸ ਨੌਜਵਾਨ ਦੇ ਅਨੁਸਾਰ ਕਿ ਸਿੱਖੀ ਸਰੂਪ ਦੇ ਵਿੱਚ ਰੈਸਲਿੰਗ ਦੇ ਤੌਰ ਤੇ, ਇੱਕ ਪਹਿਲਵਾਨ ਦੇ ਤੌਰ ਤੇ ਅੰਤਰਰਾਸ਼ਟਰੀ ਪੱਧਰ ਤੇ ਜਾ ਕੇ ਨਾਮਨਾ ਖੱਟਾਂ ਤੇ ਮਰਹੂਮ ਸਰਦਾਰ ਬਾਦਲ ਦਾ ਇਹ ਸੁਪਨਾ ਪੂਰਾ ਕਰਾਂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਬਾਦਲ।